ਪ੍ਰੀਤ ਹਿੰਮਤਪੁਰੇ ਆ ਓਏ, ਪੁੱਛ ਕੇ ਚੱਲ ਗਏ ਚਾਰ ਤੇਰੇ ਯਾਰ ਤੋਂ। ਇੱਥੇ ਚਾਰ ਆ, ਇੱਥੇ ਚਾਰ ਪਿਆ ਪਸ਼ੂਆਂ ਵਾਲਾ।
ਕਿੱਥੇ ਕਿੱਥੇ ਗਾ ਕਿੱਥੇ
ਹੈਂ, ਪੱਠੇ ਜੇ ਨਹੀਂ ਗਰੋਥ ਕੀਤੇ।
ਕਿੱਥੇ ਗਾ?
ਇੱਥੇ ਕਿਤੇ ਹੀ ਆ, ਇੱਥੇ ਪੱਠਿਆਂ ਕੋਲੇ ਇੱਥੇ ਪਿਆ ਹੁੰਦਾ। ਇੱਥੇ ਆ, ਉਹ ਉਸੇ ਸਾਹਮਣੇ ਉਹ ਨਹੀਂ ਪਿਆ, ਉਹ ਚਿੱਟੇ ਜੇ ਪਿੰਨੇ ਜੇ ਦੱਸਦੇ ਨਹੀਂ, ਇੱਥੇ ਦੇਖ ਕੇ ਲੰਘਦਾ।
ਔਰ ਆ
ਉਹਨਾਂ ਨੂੰ ਪੁੱਛੀਏ, ਬੰਦਾ ਵਧੀਆ ਖੈਰ ਇਹ।
ਪੁੱਛ ਲੈਨੇ।
ਆਹ ਦੇਖ, ਆਹ ਨਹੀਂ ਪਿਆ ਚਾਰ,
ਹੂੰ, ਇਹੀ ਇਹੀ ਇਹੀ।
ਇਹੀ ਹੈ ਨਾ। ਚੱਲ ਇਹਨੂੰ ਪੁੱਛ ਕੇ ਚੱਲਦੇ ਆ ਕੀ ਹਿਸਾਬ ਕਿਤਾਬ ਆ।
ਐਂਟਰੀ ਕਿੱਧਰ ਦੀ ਹੈ ਇਹਦੀ?
ਆਹ ਸੇ ਆਹ ਸੇ ਉੱਪਰਲੇ ਪਾਸੇ ਦੀ ਆ, ਦੇ ਤਾਂ ਵਾਲੇ ਪਾਸੇ ਦੀ ਉਹ ਸੀ।
ਉਹ ਉੱਤੋਂ ਦੀ ਆ। ਇਹ ਤਾਂ ਉਹੀ ਰੋਡ ਆ ਗਿਆ ਯਾਰ।
ਓਏ ਆ ਮਸ਼ੀਨ ਜਾ ਉਹ ਖੜਾ, ਚੱਲ ਕੋਈ ਨਾ, ਫਿਰ ਗਲਤੀ ਹੋ ਗਈ ਮੈਥੋਂ। ਆਹ ਖੜਾ ਹੀ ਮਸ਼ੀਨ ਮਸ਼ੂਨ। ਆਜੋ ਆਜੋ, ਆ ਜਾ ਕਰਨੇ, ਆ ਜਾ ਦਿਖਾਵਾਂ ਤੈਨੂੰ ਮੱਲਾ। ਲੈ ਹਨੀ ਗੱਲ ਇਉਂ ਆ ਮੱਲਾ ਬਈ ਦੇਖ, ਆਪਣੇ ਘਰੇ ਵੀ ਬੇਜ਼ਬਾਨਿਆਂ ਨੇ ਖਾਣਾ ਤੇ ਖਾਣਾ ਲੋਕਾਂ ਦੇ ਘਰੇ ਵੀ ਬੇਜ਼ਬਾਨਿਆਂ ਨੇ, ਹਨਾ।
ਹਾਂਜੀ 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 ਹਾਂਜੀ।
ਤੇ ਵੀ ਗੱਲ ਇਉਂ ਆ ਵੀ ਭਰਾ ਮੇਰਾ, ਗੱਲ ਓਨੀ ਕੀ ਹੋਵੇ ਜਿਹੜੀ ਨਿਕਲੇ। ਇਹ ਟੋਏ ਵਾਲਾ ਤਾਂ ਨਹੀਂ ਬੰਨਿਆ ਵਾ?
ਨਾ ਨਾ ਜੀ, ਆਪ ਨਹੀਂ ਨਹੀਂ, ਟੋਏ ਵਾਲਾ ਨਹੀਂ ਜੀ।
ਹੈਂ? ਹਾਂ
ਆਪਣਾ ਅਚਾਰ ਪਹਿਲਾਂ ਤਾਂ ਆਪਾਂ ਜਦੋਂ ਮੱਕੀ ਦੀ ਫਸਲ ਆਉਂਦੀ ਹੈ ਜੀ, ਪਹਿਲਾਂ ਅਸੀਂ ਉੱਥੇ ਜਾ ਕੇ
ਹਾਂ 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 ਹਾਂ
ਕਿਸਾਨ ਦੇ ਖੇਤ ਜਾ ਕੇ ਮੱਕੀ ਪ੍ਰੋਪਰ ਵੇਖਦੇ ਹਾਂ, ਚੈੱਕ ਕਰਦੇ ਹਾਂ।
ਠੀਕ ਆ।
ਜਦੋਂ ਬਾਕੀ ਜਦੋਂ ਸਾਡਾ ਕੰਮ ਸ਼ੁਰੂ ਹੋ ਜਾਂਦਾ ਜੀ ਅਚਾਰ ਦਾ, ਅਚਾਰ ਪਾਉਣ ਦਾ, ਉਸ ਟਾਈਮ ਸਾਨੂੰ ਕਿਸਾਨ ਵੱਲੋਂ ਪਤਾ ਹੋਣਾ ਚਾਹੀਦਾ ਵੀ ਮਸ਼ੀਨ ਉਹਦੇ ਖੇਤ 'ਚ ਲੱਗ ਗਈ।
ਹਾਂ,
ਉਸ ਟਾਈਮ 'ਤੇ ਸਾਡਾ ਕੋਈ ਵੀ ਬੰਦਾ ਉੱਥੇ ਜਾ ਕੇ ਚੈੱਕ ਕਰ ਸਕਦਾ ਜੀ।
ਸਿੱਧਾ ਬੰਨਿਆ ਵਾ, ਦੁਬਾਰਾ ਤਾਂ ਨਹੀਂ ਬੰਨੀ ਵੀ ਗੰਢ?
ਹਾਂਜੀ ਹਾਂਜੀ। ਨਾ ਜੀ ਨਾ ਨਾ।
ਕੋਈ ਦੁਬਾਰਾ ਨਹੀਂ ਬੰਨੀ ਵੀ, ਮਤਲਬ ਪਹਿਲੀ ਵਾਰ ਬੰਨੀ ਵੀ ਆ।
ਨਾ ਜੀ ਨਾ। ਹਾਂਜੀ ਹਾਂਜੀ।
ਤੇ ਇੱਕ ਗੱਲ ਮੈਨੂੰ ਹੋਰ ਦੱਸ ਦੇ ਵੀ ਕਿੰਨੀ ਕੁ ਉਮਰ ਅਮਰ ਦੀ ਮੱਕੀ ਆ? ਮੈਂ ਕੋਈ ਪਾੜ ਕੇ ਦੇਖ ਲਾਂ ਇੱਕ ਇੱਕ ਗੱਠ ਮੈਂ ਪਾੜ ਦਿਆਂ ਕੋਈ ਵੀ?
ਹਾਂਜੀ ਹਾਂਜੀ, ਜਿਹੜੀ ਮਰਜ਼ੀ ਚੈੱਕ ਕਰ ਲਓ ਜੀ। ਹਾਂਜੀ ਹਾਂਜੀ, ਕੋਈ ਮਰਜ਼ੀ ਚੈੱਕ ਕਰੋ ਜੀ।
ਹੈਂ, ਪਾੜੀ ਵੀ ਗੱਠ ਮੈਂ ਲੈ ਜਾਊਂਗਾ।
ਕੋਈ ਗੱਲ ਨਹੀਂ ਜੀ, ਕੋਈ ਮਰਜ਼ੀ ਚੈੱਕ ਕਰੋ ਜੀ।
ਹੈਂ, ਫਿਰ ਭੇਜਦੀ ਯਾਰ ਘਰੇ। ਮੈਂ ਤਾਂ ਇੱਧਰ ਲੰਘਿਆ ਜਾਂਦਾ ਸੀ, ਮੈਂ ਕਹਿੰਦਾ ਇਹਨਾਂ ਦਾ ਯਾਰ ਬਾਊਆਂ ਦਾ ਨਾਂ ਚੰਗਾ, ਦਾਣੇ ਦੂਣੇ ਦਾ ਵੀ ਕੰਮ ਕਰਦੇ ਆ, ਵੀ ਆਪਣੇ ਚੱਲ ਨੇੜੇ ਆ, ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਵੀ ਜੇ ਵਧੀਆ ਹੋਇਆ, ਉੱਲੀ ਆਲੀ ਨਾ ਹੋਈ ਤਾਂ ਆਪਾਂ ਲੈ ਲਾਂਗੇ ਯਾਰ, ਹਨਾ।
ਨਾ ਜੀ, ਪੂਰਾ ਵਧੀਆ ਅਚਾਰ ਹੈ ਜੀ।
ਹੂੰ, ਵੀ ਫਿਰ ਆਪਾਂ ਲੈ ਲਾਂਗੇ, ਕਿਉਂਕਿ ਯਾਰ ਉੱਲੀ
ਹਾਂਜੀ ਹਾਂਜੀ, ਜ਼ਰੂਰ ਜੀ। ਪੂਰਾ ਸਾਫ਼ ਆ ਜੀ ਮਾਲ।
ਬੰਨਿਆ ਤਾਂ ਬਹੁਤ ਟੈਟ ਆ, ਕਰ ਦੇਣਾ ਨਹੀਂ ਵੱਟੀ ਦਾ, ਹਨਾ।
ਹਾਂਜੀ। ਨਹੀਂ ਨਹੀਂ, ਪੂਰਾ ਟਾਈਟ ਹੀ ਹੁੰਦਾ ਜੀ ਮਸ਼ੀਨ ਦਾ ਜੀ।
ਨਹੀਂ ਸਹੀ ਹੈ ਤੇਰਾ ਮਸਲਾ ਤਾਂ।
ਹਾਂਜੀ ਹਾਂਜੀ।
ਹੈਂ,
ਪੂਰਾ ਸੌਫਟ ਹੈ ਜੀ, ਕੋਈ ਐਂ ਨਹੀਂ।
ਇਹ ਨਾ ਤਾਂ ਨਾ ਤਾਂ ਇਹਦੇ ਵਿੱਚੋਂ ਐ ਪਾਣੀ ਡਿੱਗਣਾ ਚਾਹੀਦਾ ਹੁੰਦਾ, ਤੇ ਨਾ ਇਹ ਐ ਜਿਵੇਂ ਗਿੱਲ ਬੱਤਰ ਆਪਾਂ ਪੈਲੀ ਦੀ ਨਹੀਂ ਗਿੱਲ ਬੱਤਰ ਹੁੰਦੀ ਆ, ਉਹ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਮਤਲਬ ਕੁਛ ਦਾਣੇ ਵਿੱਚ ਹੈਗੇ ਆ, ਕੁਛ ਦਾਣੇ ਜਿਹੜੇ ਘੱਟ ਹੋਏ ਉਹ ਕ੍ਰਸ਼ ਹੋ ਗਏ ਹੋਣਗੇ, ਹਨਾ?
ਹਾਂਜੀ ਹਾਂਜੀ, ਕ੍ਰਸ਼ ਜਿਵੇਂ ਆਇਆ ਨਾ ਮੱਕੀ ਆਪਣਾ ਜਿਹੜਾ ਕੁਤਰਾ ਹੁੰਦਾ ਜੀ, ਮੈਕਸੀ ਹੁੰਦਾ ਗਾ ਜੀ, ਮੱਕੀ ਹੁੰਦੀ ਆ ਪਝੱਤਰ ਤੋਂ ਅੱਸੀਆਂ ਦੇ ਨਾਲ ਹੀ ਜੀ, ਕੋਈ ਅੱਸੀਆਂ ਤੋਂ ਪਚਾਸੀਆਂ ਦੇ ਨਾਲ ਹੀ ਹੁੰਦੀ ਆ ਜੀ, ਮੈਕਸੀ ਹੁੰਦਾ ਜੀ ਮਾਲ।
ਹਾਂ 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 ਹਾਂ। ਹੂੰ।
ਜਿਵੇਂ ਵੀਰ ਜੀ, ਜਿਵੇਂ ਪਚਾਨਵੇਂ ਤੋਂ ਜਿਹੜੀ ਸੌ ਦਾਣਾ ਵਾਲੀ, ਉਹਦੇ ਵਿੱਚ ਸਾਬਤਾ ਦਾਣਾ ਰਹੂਗਾ।
ਹਾਂਜੀ, ਉਹਦੇ 'ਚ ਦਾਣਾ ਦਿਖੂ ਇਹ।
ਉਹ ਪਚਾਨਵੇਂ ਵਾਲੀ ਦੇਣ ਵਾਲੀ ਦਾ ਸਾਫ
ਹਾਂਜੀ ਹਾਂਜੀ
ਹਾਂ, ਉਹ ਚ ਰਹੂਗਾ।
ਤਾਂ ਆ ਜਾਂਦਾ।
ਹਾਂਜੀ
ਜਿਹੜੀ ਪਝੱਤਰਾਂ ਦਿਨਾਂ ਤੋਂ ਲੈ ਕੇ ਅੱਸੀ ਦਿਨਾਂ ਦਾ, ਉਹ ਕ੍ਰੈਸ਼ ਹੋ ਜਾਂਦਾ ਦਾਣਾ।
ਹਾਂਜੀ,
ਉਹ ਹੁਣ ਦਾਣਾ ਹੁੰਦਾ ਕ੍ਰੈਸ਼ ਹੋ ਕੇ ਜਮਾਂ ਫਰੈਸ਼ ਹੋ ਹੋ ਜਾਂਦਾ ਉਹ।
ਫਰੈਸ਼ ਹੋ ਜਾਂਦੀ।
ਨਹੀਂ ਬਾਊ ਜੀ, ਤੁਹਾਡਾ ਨਾਂ ਵੀ ਆ ਮਾਲਕ ਦੀ ਕਿਰਪਾ ਨਾਲ ਬਹੁਤ ਵੱਡਾ, ਹਨਾ? ਵੀ ਆਪਾਂ ਇਹ ਕਹਿ ਲਈਏ ਵੀ ਤੁਹਾਨੂੰ ਚੰਗੇ ਵਾਸਤੇ ਜਾਣੇ ਜਾਂਦੇ, ਪਰ ਫਿਰ ਵੀ ਲੋਕਾਂ ਨੇ ਵੀ ਹੁਣ ਮੇਰੀ ਵੀਡੀਓ ਦੇਖਣੀ ਆ, ਲੋਕਾਂ ਨੇ ਵੀ ਮੰਗਾਉਣਾ, ਤੇ ਭੇਜ ਕਿੰਨੀ ਕੁ ਦੂਰ ਤੱਕ ਦੇਵੇਂਗਾ ਹਨੀ ਜੇ ਭੇਜਣਾ ਹੋਵੇ?
ਹਾਂਜੀ, ਆਪਣਾ ਸਹੀ ਤਾਂ ਜੀ ਚੁੱਕਵਾਂ ਭਾਈ ਆ ਜੀ।
ਹਾਂ,
ਜੇ ਕੋਈ ਮ ਅਗਲੇ ਦੀ ਚਾਹਣਾ ਫਿਰ ਵੀ ਸਾਡੇ ਨਾਲ ਕੋਈ ਅਗਲਾ ਕਰਦਾ ਐਡਜਸਟਮੈਂਟ, ਫਿਰ ਅਸੀਂ ਪਹੁੰਚ ਵੀ ਕਰ ਦਾਂਗੇ ਜਿੱਥੋਂ ਤੱਕ ਮਰਜ਼ੀ।
ਵੀ ਜਿੰਨਾ ਮਰਜ਼ੀ ਦੂਰ ਮੰਗਾ ਲੇ, ਤੇ ਕਿੰਨਾ ਮਤਲਬ ਜਿੰਨਾ ਮਰਜ਼ੀ ਮੰਗਾ ਲੇ ਤੇ ਜਿੰਨੇ ਮਰਜ਼ੀ ਦੂਰ ਮੰਗਾ ਲੇ, ਜਿੰਨੇ ਮਰਜ਼ੀ ਦੂਰ ਮੰਗਾ ਲੇ, ਤੇ ਰੇਟ ਜਾਇਜ਼ ਲੱਗੂਗਾ,
ਹਾਂਜੀ ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ। ਹਾਂਜੀ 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 ਹਾਂਜੀ, ਰੇਟ ਜਾਇਜ਼ ਹੋਊਗਾ ਜੀ।
ਰੇਟ ਜਾਇਜ਼ ਹੋਊਗਾ ਤੇ ਅਚਾਰ ਵਧੀਆ ਹੋਊਗਾ, ਸਾਇਲੇਜ ਵਧੀਆ ਹੋਊਗਾ।
ਹਾਂਜੀ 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 ਹਾਂਜੀ
ਅਸਲ ਦੇ ਵਿੱਚ ਬਾਊਆਂ ਦੀ ਇੱਥੇ ਨਾਲ ਫੈਕਟਰੀ ਆ ਦਾਣੇ ਦੀ।
ਹਾਂਜੀ ਹਾਂਜੀ, ਫੀਡ ਫੈਕਟਰੀ।
ਆਜੋ ਮਾੜਾ ਜਿਹਾ ਦਾਣੇ ਵਾਲੀ ਫੈਕਟਰੀ ਵਾਲੇ ਪਾਸੇ ਵੀ ਗੇੜਾ ਮਰਾ ਦਿੰਨੇ ਆ। ਹੁਣ ਇਹ ਆਪਾਂ ਖੜੇ ਆ ਸੱਜਣੋ ਹਿੰਮਤਪੁਰੇ, ਹਿੰਮਤਪੁਰਾ ਪਿੰਡ ਸਾਡੇ ਹਿੰਮਤਪੁਰੇ ਦਾ ਹੀ ਆ ਨਾ ਬਾਈ ਇਹ ਏਰੀਆ, ਹਨਾ?
ਹਾਂਜੀ ਹਾਂਜੀ ਹਾਂਜੀ, ਏਰੀਆ ਹਿੰਮਤਪੁਰਾ ਜੀ, ਬਿਲਾਸਪੁਰ ਚੌਂਕ ਵੱਜਦਾ ਜੀ, ਬਰਨਾਲਾ ਰੋਡ।
ਸਾਡੇ ਸਾਡੇ ਬਾਦਲ ਹਿੰਮਤਪੁਰੇ ਵਾਲਾ ਪਿੰਡ ਆ ਇਹ ਭਾਈ, ਬਾਦਲ ਦਾ, ਹਿੰਮਤਪੁਰੇ ਵਾਲੇ ਦਾ, ਬਾਦਲ ਸਾਹਿਬ ਸਰਪੰਚ ਆ ਇੱਥੇ, ਹਨਾ?
ਹਾਂਜੀ ਹਾਂਜੀ ਹਾਂਜੀ
ਹਾਂ, ਉਹਦਾ ਉਹਦਾ ਪਿੰਡ ਆ ਇਹ ਭਾਈ ਬਾਦਲ ਦਾ, ਹਿੰਮਤਪੁਰੇ ਵਾਲੇ ਦਾ। ਤੇ ਬਾਂਗੂ ਆਹ ਦੇਖੋ ਇੱਧਰ ਕਰਦੇ ਆ ਕੰਮ ਦਾਣੇ ਦਾ।
ਹਾਂਜੀ
ਦਾਣਾ ਕੋਈ ਬੰਦਾ ਆਪਦਾ ਲਿਆ ਕੇ ਬਣਵਾ ਕੇ ਲੈ ਜੇ,
ਹਾਂਜੀ ਹਾਂਜੀ, ਪੂਰਾ ਤਸੱਲੀ ਬਖਸ਼ ਜੀ, ਗਾਹਕ ਦੇ ਕੋਲੇ ਖੜੇ ਤੋਂ ਬਣਾਉਣੇ ਆ ਜੀ ਆਪਾਂ, ਕੋਈ ਐ ਨਹੀਂ ਹੈਗਾ।
ਕੋਈ ਬੰਦਾ ਆਪਦੀ ਮਰਜ਼ੀ ਨਾਲ ਮੱਕੀ ਪਵਾ ਲੇ, ਕਣਕ ਪਵਾ ਲੇ, ਜਿਉਂ ਪਵਾ ਲੇ, ਜਮੀ ਪਵਾ ਲੇ, ਚੋਕਰ ਪਵਾ ਲੇ, ਚੌਲ ਪਵਾ ਲੇ, ਜਿਹੜੀ ਚੀਜ਼ ਪਾਉਣੀ ਆ ਪਵਾ ਲੇ।
ਹਾਂਜੀ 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 ਹਾਂਜੀ, ਗਾਹਕ ਦੀ ਮਰਜ਼ੀ ਨਾਲ ਹੀ ਮਾਲ ਤਿਆਰ ਹੁੰਦਾ ਜੀ।
ਹਾਂ, ਗਾਹਕ ਦੀ ਮਰਜ਼ੀ ਨਾਲ ਮਾਲ ਤਿਆਰ ਹੋ ਕੇ ਤੇ ਇੱਥੋਂ ਮਾਲ ਖਰੀਦੇ, ਸਾਫ ਸੁਥਰਾ ਦੇਖ ਕੇ ਖਰੀਦ ਲੇ, ਸਾਫ ਸੁਥਰਾ ਦੇਖ ਕੇ ਖਰੀਦ ਕੇ ਤੇ ਪਵਾ ਕੇ ਤੇ ਆਪਦੀ ਮਰਜ਼ੀ ਨਾਲ ਆਪਦੇ ਫਾਰਮੂਲੇ ਨਾਲ ਬਣਾ ਕੇ ਲੈ ਜੇ।
ਹਾਂਜੀ ਹਾਂਜੀ ਹਾਂਜੀ, ਪੂਰਾ। ਹਾਂਜੀ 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 ਹਾਂਜੀ
ਤੇ ਜੇ ਕੋਈ ਬੰਦਾ ਆਪਦੇ ਘਰੋਂ ਮਾਲ ਕੁਛ ਲਿਆਉਣਾ ਚਾਹੁੰਦਾ ਉਹ ਵੀ ਲਿਆਵੇ, ਹਨਾ?
ਹਾਂਜੀ ਹਾਂਜੀ, ਲੈ ਲਿਆ ਸਕਦਾ ਜੀ। ਹਾਂਜੀ ਹਾਂਜੀ ਹਾਂਜੀ
ਐਵੇਂ ਹੀ ਆ ਨਾ ਗੱਲਬਾਤ। ਤੇ ਆਹ ਆਹ ਮਾਲ,
ਹਾਂਜੀ, ਇਹ ਆਪਣੇ ਕੋਲ ਕਾਰਗਲ ਦਾ ਮਾਲ ਆਉਂਦਾ ਜੀ।
ਅੱਛਾ ਇਹ ਕਾਰਗਲ ਦਾ, ਜਿਹੜੇ ਬੰਦੇ ਨੇ ਉਹ ਲੈਣਾ ਪਸ਼ੂ ਨੂੰ ਦੱਸ ਕੇ ਵੀ ਮੈਨੂੰ ਅੱਠ ਹਜ਼ਾਰ ਚਾਹੀਦੀ ਆ, ਮੈਨੂੰ ਦੂਜੀ ਚਾਹੀਦੀ ਆ, ਤਾਂ ਉਹ ਕਾਰਗਲ ਦੀਆਂ ਸਾਰੀਆਂ ਫੀਡਾਂ ਹੈਗੀਆਂ।
ਹਾਂਜੀ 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 ਹਾਂਜੀ
ਕਾਰਗਲ ਦੀ ਤੁਹਾਡੇ ਕੋਲ ਏਜੰਸੀ ਆ, ਤੇ ਆਹ ਟਵਾਣਾ ਦੀ ਵੀ ਆ ਤੁਹਾਡੇ ਕੋਲ ਏਜੰਸੀ ਆ, ਹਨਾ?
ਹਾਂਜੀ, ਟਵਾਣਾ ਦੀ ਵੀ ਏਜੰਸੀ ਆ। ਹਾਂਜੀ ਹਾਂਜੀ
ਤਾਂ ਟਵਾਣਾ ਦਾ ਮਾਲ ਚਾਹੀਦਾ, ਕਾਰਗਲ ਦਾ ਮਾਲ ਚਾਹੀਦਾ, ਆਪਣੇ ਆਪਦੇ ਫਾਰਮੂਲੇ ਦਾ ਮਾਲ ਚਾਹੀਦਾ ਅਗਲੇ ਨੂੰ, ਕੋਈ ਮਾਲ ਤੁਹਾਡੇ ਤੋਂ ਉਹ ਬਣਵਾ ਲੇ।
ਹਾਂਜੀ ਹਾਂਜੀ ਹਾਂਜੀ
ਨੰਬਰ ਸਕਰੀਨ ਤੇ ਤੁਹਾਨੂੰ ਫੋਨ ਕਰ ਲਿਆ ਨਹੀਂ ਬਾਈ?
ਹਾਂਜੀ ਹਾਂਜੀ,
ਨੰਬਰ ਸਕਰੀਨ ਤੇ ਆ ਸੱਜਣੋ। ਰੋਡ ਆ ਜਿਹੜਾ ਰੋਡ ਆ, ਇਹ ਰੋਡ ਆ ਨਿਹਾਲ ਸਿੰਘ ਵਾਲਾ ਤੋਂ ਬਰਨਾਲਾ ਰੋਡ, ਨਿਹਾਲ ਸਿੰਘ ਵਾਲੇ ਤੋਂ ਬਰਨਾਲਾ ਰੋਡ ਆ।
ਬਰਨਾਲਾ ਰੋਡ ਜੀ। ਹਾਂਜੀ
ਇਹਦੇ ਉੱਪਰਲੇ ਪਾਸੇ ਫੈਕਟਰੀ ਆ, ਇੱਧਰ ਸਾਈਲੇਜ ਦੀ ਫੈਕਟਰੀ ਆ, ਇੱਧਰਲੇ ਪਾਸੇ ਸੱਜਣੋ ਫੈਕਟਰੀ ਆ ਦਾਣੇ ਦੀ। ਇੱਥੇ ਇਹਨਾਂ ਦਾ ਪੈਸਟੀਸਾਈਡ ਦਾ ਵੀ ਕੰਮ ਆ, ਜਿੰਨਾ ਕੁ ਮੇਰਾ ਅੰਦਾਜ਼ਾ।
ਹਾਂਜੀ ਹਾਂਜੀ, ਆ
ਪੈਸਟੀਸਾਈਡ ਵੀ ਹੈਗਾ?
ਪੈਸਟੀਸਾਈਡ ਨਹੀਂ,
ਚੌਂਕ ਚੌਂਕ ਦਿਖਾ ਦਿਓ ਜੀ,
ਪੈਸਟੀਸਾਈਡ ਨਹੀਂ,
ਪੱਠੇ ਪੱਠਿਆਂ ਵਾਲਾ ਰੋਡ ਵੱਜਦਾ ਜੀ।
ਬਿਲਾਸਪੁਰ ਭੱਠਿਆਂ ਵਾਲਾ ਰੋਡ ਆ, ਚੌਂਕ ਦਿਖਾ ਦਿਓ ਜੀ, ਬਿਲਾਸਪੁਰ ਚੌਂਕ।
ਪੱਠੇ ਵਾਲਾ ਰੋਡ। ਹਾਂਜੀ,
ਇਹ ਬਰਨਾਲਾ ਰੋਡ ਬਿਲਾਸਪੁਰ ਚੌਂਕ ਵੱਜਦਾ ਜੀ, ਸਹੀ ਆਪਣੀ ਲੋਕੇਸ਼ਨ ਆ ਜੋ।
ਆ ਬਲਾਸ ਹਾਂ ਆ ਬਲਾਸਪੁਰ ਚੌਂਕ ਆ ਤੇ ਇਸ ਰੋਡ ਦੇ ਉੱਪਰ ਫੈਕਟਰੀ ਆ। ਜੇ ਕੋਈ ਵੀ ਸੱਜਣ ਨੇ ਆਉਣਾ, ਸਾਈਲੇਜ ਚੈੱਕ ਕਰਨਾ, ਆਪਦੀ ਗੱਠ ਪਾੜ ਕੇ ਚੈੱਕ ਕਰਕੇ ਦੇਖਣੀ, ਚੈੱਕ ਕਰਕੇ ਦੇ ਸਕਦੇ ਆ।
ਹਾਂਜੀ
ਤੇ ਨੰਬਰ ਸਕਰੀਨ ਤੇ ਆ, ਜਿੱਥੇ ਵੀ ਮੰਗਾਉਣਾ ਫੋਨ ਕਰ ਲਿਓ ਬਾਈ।
ਹਾਂਜੀ।
ਨਾਲ ਨਾ ਬਾਈ ਇੱਥੇ ਨਾ ਬਾਈ ਹੋਣੀ ਬੈਠਦੇ ਆ ਵੀ ਜਿਹੜੇ ਜਿਨ੍ਹਾਂ ਬੰਦਿਆਂ ਨੂੰ ਨਾ ਜ਼ਮੀਨਾਂ ਦਾ, ਇਸ ਏਰੀਏ ਦੀਆਂ ਜ਼ਮੀਨਾਂ ਦਾ ਬਹੁਤ ਮਤਲਬ ਹਿਸਾਬ ਕਿਤਾਬ ਆ ਵੀ ਜੇ ਕਿਸੇ ਬੰਦੇ ਦੀ ਜ਼ਮੀਨ ਵਿਕਦੀ ਆ ਉਹਦੀ ਵੀ ਦੱਸ ਪਾ ਦਿੰਦੇ ਆ, ਜੇ ਕੋਈ ਬੰਦਾ ਜ਼ਮੀਨ ਖਰੀਦਣੀ ਚਾਹੁੰਦਾ ਉਹਨੂੰ ਵੀ ਦੱਸ ਪਾ ਦਿੰਦੇ ਆ। ਮਤਲਬ ਜੇ ਕਿਸੇ ਵੀ ਸੱਜਣ ਦੇ ਪਿੰਡ ਦੇ ਵਿੱਚ ਇੱਥੇ ਨੇੜੇ ਤੇੜੇ ਜ਼ਮੀਨ ਵੇਚਣੀ ਹੋਵੇ ਉਹ ਵੀ ਸਲਾਹ ਲੈ ਲਿਓ, ਜੇ ਕਿਸੇ ਨੇ ਖਰੀਦਣੀ ਹੋਵੇ ਉਹ ਵੀ ਸਲਾਹ ਲੈ ਲਿਓ, ਬੰਦੇ ਯਕੀਨ ਵਾਲੇ ਆ।